ਮਰਨ ਮਰਨ ਵਿੱਚ ਪੇਲ ਹੈ ਜਿਵੇਂ ਜਿੰਦ ਮਰਦੇ ਮਨ ਮੁਕਦੇ ਪਰ ਜਿੰਦ ਮਰ ਪਰ ਮਨ ਮੁਕਦੇ ਮਰਨ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੋਇਆ ਕਰ ਜਿਵੇਂ ਦਿੱਲੀ ਸ਼ੀਮੂ ਨਾਲ ਆਪਣੇ ਬੱਚਿਆਂ ਨੂੰ ਉਠਾਉਂਦੀ ਹੈ ਉਸੀ ਨੂੰ ਨਾਲ ਚੁੜੇ ਨੂੰ ਫੜਦੀ ਮੋਨਾ ਨਾਲ ਵਰਸਾ ਉਤਾਰਾ ਅਨੇ ਦਾ ਅਨੇ ਦਾ ਮੂਹ ਬਿੰਨੀ ਦਾ ਤੋਹੀ ਹੈ ਇਸੇ ਤਰ੍ਹਾਂ ਮੌਲ ਦਸ ਲੋਕ ਮਨੁਖ ਪਰਸ਼ਨਾਰ ਇਹੋ ਜੈ ਹੈ ਜਿਵੇਂ ਦਿੱਲੀ ਦਾ ਚੂਹੇ ਨਾਲ ਗੁਰੂੰਗ ਨਾਲ ਇਹੋ ਜੈ ਹੈ ਜਿਵੇਂ ਦਿੱਲੀ ਦਾ ਆਪਣੇ ਬੱਚਿਆਂ ਨਾਲ ਤੇ ਸਰੀਰ ਅਸਥੂਲ ਸਰੀਰ ਵਿੱਚੋਂ ਸੂਖਮ ਸਰੀਰ ਦੇ ਸਹਿਰ ਜੀਵਾਤਮਾ ਦਾ ਚਲੇ ਜਾਣਾ ਇੰ ਨੂੰ ਮਰਨੈ ਮੌਕੇ ਨੇ ਮੌਤ ਬੁਰੀ ਕੀਦਨੀ ਬਹੁਤ ਚੰਗੀ ਚੀਜ਼ ਲੈਕਿਨ ਮਨਮੁਖ ਪੁਰਸ਼ ਵਾਸਤੇ ਮੋਹ ਮਾਇਆ ਸਭੇ ਬੰਦੇ ਵਾਸਤੇ ਇਹ ਬੜੀ ਦੁਖਦਾਈ ਹੈ ਇਹ ਤੋਂ ਦਰਦਾ ਹੈ ਕੈ ਭੀਤ ਬੰਦਾ ਹੈ ਕਿ ਵੀਰ ਜਿਸ ਮਰਨੇ ਤੇ ਜਗ ਲਵੇ ਮੇਰੇ ਮਨ ਆਨੰਦ ਮਰਨੇ ਕੀਤੇ ਪਾਈਏ ਪੂਰਨ ਪਰਮਾਨੰਦ ਵੀਰ ਜੀ ਕਹਿੰਦੇ ਜਿਸ ਮੌਤ ਦੇ ਪਾਸੋਂ ਸਾਰੇ ਲੋਕ ਕਰਦੇ ਹਨ ਗਰੀਬ ਅਮੀਰ ਰਾਜਾ ਰਾਣਾ ਬਾਦਸ਼ਾਹ ਬੜੇ ਬੜੇ ਰਾਖ ਉਹ ਵੀ ਮੌਤ ਤੋਂ ਡਰਦੇ ਹਨ ਮੌਤ ਨੂੰ ਚਾਹੁੰਦੇ ਨਹੀਂ ਪਰ ਕਬੀਰ ਜੀ ਕਹਿੰਦੇ ਮੈਂ ਉਹਨੂੰ ਚਾਹ ਨਾਲ ਤੁਰੀਕ ਲਾਂ ਮੇਰੇ ਦਿਲ ਵਿੱਚ ਚਾਹ ਹੈ ਕਦ ਆਵੇ ਉਸ ਨੂੰ ਕਿਉਂ ਮਰਨੇ ਦੀ ਤਿਆਰੀ ਇਹ ਤੁਰੀ ਨਹੀਂ ਪਰਮਾਨੰ ਨਰਨ ਤੋਂ ਹੀ ਪਰਮਪਦਵੀ ਦੀ ਕੋਹੈ ਸਰੀਰ ਨੂੰ ਛੱਡ ਕੇ ਸਦਾ ਵਾਸਤੇ ਉਹਨਾਂ ਨੇ ਵਹਿਗੂ ਵਿੱਚ ਅਸਤਿਤ ਹੋਣਾ ਹੈ ਉਹਨਾਂ ਨੂੰ ਮੌਤ ਤੋਂ ਨਹੀਂ ਫਾਨੇ ਜਿਉਂਦੇ ਵੀ ਮੁਕਤ ਹਨ ਸਦਾ ਵਾਸਤੇ ਬਿਨ ਦੇ ਮੋਕਸ਼ੀ ਪ੍ਰਾਪਤੀ ਹੈ ਮੋਹ ਮਾਇਆ ਤੋਂ ਬਚੇ ਇਸ ਮੋਹ ਤੋਂ ਡਰਦਾ ਹੈ ਲੇਕਿਨ ਜੋ ਮੋਹ ਮਾਇਆ ਤੋਂ ਉੱਚਾ ਹੋ ਕੇ ਵਹਿਰੂ ਵਿੱਚ ਸਥਿਤ ਹੈ ਉਸ ਮੋਹ ਤੋਂ ਨਹੀਂ ਚਾਹ ਨਾਲ ਉਡੀਕਦਾ ਹੈ ਬੜੀ ਸੁਖਦਾਈ ਸੰਧ ਹੈ ਵਾਸਤ ਵਿੱਚ ਹੈ ਵੀ ਬੜੀ ਸੁਖਦਾਈ ਜਿੰਨੀ ਦੇਰ ਤੱਕ ਇਹ ਫਾਰਮੂਲਾ ਸਮਝ ਨਹੀਂ ਆਇਆ ਉਨੀ ਦੇਰ ਤੱਕ ਇਹ ਵਾਕਈ ਦੁਖਦਾਈ ਹੈ